ਦੋਸਤੋ, 18 ਨਵੰਬਰ 1910 ਨੂੰ ਇੱਕ ਕ੍ਰਾਂਤੀਕਾਰੀ ਨੌਜਵਾਨ ਬੀਕੇ ਦੱਤ, ਯਾਨੀ ਬਟੁਕੇਸ਼ਵਰ ਦੱਤ ਦਾ ਜਨਮ ਹੋਇਆ। ਵੱਡਾ ਹੋਇਆ, ਮਾਪਿਆਂ ਨੇ ਪੜ੍ਹਨ ਲਾਤਾ, ਕਾਨਪੁਰ ਦੇ ਵਿੱਚ ਪੜ੍ਹਦਾ ਸੀ ਤੇ ਕਾਨਪੁਰ ਸੀ ਜਿਹੜਾ ਕ੍ਰਾਂਤੀਕਾਰੀਆਂ ਦਾ, ਸਰਗਰਮੀਆਂ ਦਾ ਕੇਂਦਰ ਸੀ। HSRA ਜਾਣੀ ਹਿੰਦੁਸਤਾਨ ਸੋਸ਼ਲਿਸਟ ਰਿਪਬਲਿਕਨ ਐਸੋਸੀਏਸ਼ਨ, ਜਿਹਦੇ ਆਗੂ ਚੰਦਰ ਸ਼ੇਖਰ, ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਵਰਗੇ ਸੀਗੇ। ਹੋਰ ਕਿੰਨੇ ਕ੍ਰਾਂਤੀਕਾਰੀ ਨੌਜਵਾਨ ਇਹਦੇ ਮੈਂਬਰ ਸੀ ਇਸ ਸੰਗਠਨ ਦੇ। ਤਾਂ ਬੀਕੇ ਦੱਤ ਵੀ ਇਸ ਸੰਗਠਨ ਦਾ ਮੈਂਬਰ ਬਣ ਗਿਆ ਤੇ ਮੈਂਬਰ ਬਣਨ ਤੋਂ ਬਾਅਦ ਭਗਤ ਸਿੰਘ ਹੋਰਾਂ ਦੇ ਨਾਲ ਰਲ ਕੇ ਉਹਨਾਂ ਨੇ ਬਹੁਤ ਸਾਰੀਆਂ ਸਰਗਰਮੀਆਂ ਕੀਤੀਆਂ। ਪਰ ਉਹਨਾਂ ਦੇ ਜਨਮ ਦਿਨ ਦੇ ਉੱਤੇ ਜਿੱਥੇ ਮੈਂ ਤੁਹਾਨੂੰ ਪਹਿਲਾਂ ਸਾਰਿਆਂ ਨੂੰ ਮੁਬਾਰਕ ਕਹਿਣਾ ਹੈ ਕਿ ਬੀਕੇ ਦੱਤ ਦਾ ਜਨਮ ਲੈਣਾ ਕਿੰਨਾ ਸਾਰਥਕ ਸਿੱਧ ਹੋਇਆ ਸਾਡੇ ਦੇਸ਼ ਦੇ ਲਈ, ਪਰ ਭਾਵੇਂ ਉਹਨਾਂ ਦੇ ਹਲੇ ਤੱਕ ਸੁਪਨੇ ਪੂਰੇ ਨਹੀਂ ਹੋਏ, ਕਿਉਂਕਿ ਇਹਨਾਂ ਕ੍ਰਾਂਤੀਕਾਰੀਆਂ ਨੇ ਜਿਹੜੇ ਸੁਪਨੇ ਲਏ ਸੀ ਇਸ ਸੰਗਠਨ ਨੇ ਕਿ ਦੇਸ਼ ਨੂੰ ਆਜ਼ਾਦ ਵੀ ਕਰਾਉਣਾ ਤੇ ਆਜ਼ਾਦੀ ਤੋਂ ਬਾਅਦ ਸਮਾਜਵਾਦੀ ਵਿਚਾਰਧਾਰਾ ਦਾ ਰਾਜ ਪ੍ਰਬੰਧ ਲੈ ਕੇ ਆਉਣਾ ਹੈ। ਤੇ ਉਹਨਾਂ ਦੇ ਪ੍ਰੋਗਰਾਮ ਦੇ ਵਿੱਚ ਸਾਫ਼ ਲਿਖਿਆ ਹੋਇਆ ਸੀ ਕਿ ਸਾਡਾ ਮਕਸਦ ਕਿਸੇ ਵਾਇਸਰਾਏ ਨੂੰ ਗੱਦੀ ਤੋਂ ਲਾਹ ਕੇ ਕਿਸੇ ਪੁਰਸ਼ੋਤਮ ਦਾਸ ਨੂੰ ਗੱਦੀ ਤੇ ਬਿਠਾਉਣਾ ਨਹੀਂ, ਕਿ ਪਹਿਲਾਂ ਉਹ ਲੁੱਟਦੇ ਸੀ ਤੇ ਹੁਣ ਇਹ ਲੁੱਟੀ ਜਾਣ। ਪਰ ਉਹਨਾਂ ਸ਼ਹੀਦਾਂ ਦੇ ਸੁਪਨੇ ਪੂਰੇ ਨਹੀਂ ਹੋਏ ਹੈਗੇ। ਤਾਂ ਬੀਕੇ ਦੱਤ, ਜਿਨ੍ਹਾਂ ਦਾ 18 ਨਵੰਬਰ ਨੂੰ ਜਨਮ ਦਿਹਾੜਾ ਹੁੰਦਾ ਹੈ, ਉਸ ਜਨਮ ਦਿਹਾੜੇ ਦੇ ਉੱਤੇ ਮੈਂ ਤੁਹਾਡੇ ਨਾਲ ਉਹਨਾਂ ਦੀਆਂ ਦੋ ਗੱਲਾਂ ਸਾਂਝੀਆਂ ਕਰਕੇ ਗੱਲ ਬੰਦ ਕਰਨੀ ਚਾਹੁੰਦਾ। ਤਾਂ ਇੱਕ ਐਕਸ਼ਨ ਤਾਂ ਉਹਨਾਂ ਨੇ ਜਿਹੜਾ ਕੀਤਾ, ਉਹ 8 ਅਪ੍ਰੈਲ 1929 ਨੂੰ, ਉਹ ਕਿਉਂਕਿ ਭਗਤ ਸਿੰਘ ਦਾ ਬਹੁਤ ਹੀ ਭਰੋਸੇਯੋਗ ਸਾਥੀਆਂ ਚੋਂ ਸੀਗਾ, ਵਿਸ਼ਵਾਸ ਪਾਤਰਾਂ ਚੋਂ ਸੀਗਾ। ਤਾਂ ਅੰਗਰੇਜ਼ ਸਰਕਾਰ ਸੀ ਜਿਹੜੀ ਦੋ ਕਾਨੂੰਨ ਲੈ ਕੇ ਆ ਰਹੀ ਸੀ ਲੋਕ ਵਿਰੋਧੀ, ਇੱਕ ਸੀ ਪਬਲਿਕ ਸੇਫਟੀ ਬਿੱਲ, ਦੂਜਾ ਸੀ ਟ੍ਰੇਡ ਡਿਸਪਿਊਟ ਬਿੱਲ। ਤਾਂ ਇਹਨਾਂ ਦੋਨੋਂ ਕਾਨੂੰਨਾਂ ਦੇ ਖਿਲਾਫ ਹਿੰਦੁਸਤਾਨ ਦੀ ਜਨਤਾ ਨੇ ਵਿਰੋਧ ਕੀਤਾ, ਥਾਂ ਥਾਂ ਤੇ ਜਲਸੇ ਕੀਤੇ, ਜਲੂਸ ਕੀਤੇ, ਰੈਲੀਆਂ ਕੀਤੀਆਂ, ਪਰ ਅੰਗਰੇਜ਼ਾਂ ਦੇ ਕੰਨ ਦੇ ਉੱਤੇ ਕੋਈ ਜੂੰ ਨਾ ਸਰਕੀ, ਕੋਈ ਵੀ ਉਹਨਾਂ ਨੇ ਇਹਦਾ ਨੋਟਿਸ ਨਾ ਲਿਆ। ਤਾਂ ਇਸ ਸੰਗਠਨ ਨੇ, HSRA ਨੇ ਫੈਸਲਾ ਕੀਤਾ ਕਿ ਫਿਰ ਜੇ ਅੰਗਰੇਜ਼ ਸਾਡੀ ਆਵਾਜ਼ ਨਹੀਂ ਸੁਣਦੇ ਹਿੰਦੁਸਤਾਨ ਦੇ ਲੋਕਾਂ ਦੀ, ਤਾਂ ਫਿਰ ਅੰਗਰੇਜ਼ਾਂ ਦੇ ਬੋਲੇ ਕੰਨਾਂ ਨੂੰ ਸੁਣਾਉਣ ਵਾਸਤੇ ਕਿਸੇ ਧਮਾਕੇ ਦੀ ਲੋੜ ਹੈ। ਤਾਂ ਇਹਨਾਂ ਨੇ, ਇਸ ਸੰਗਠਨ ਨੇ ਫੈਸਲਾ ਕੀਤਾ ਕਿ ਫਿਰ ਜਿਸ ਦਿਨ ਅਸੈਂਬਲੀ ਦੇ ਵਿੱਚ ਇਹ ਕਾਨੂੰਨ ਲਿਆਂਦਾ ਜਾਏਗਾ ਤੇ ਪਾਸ ਕੀਤਾ ਜਾਏਗਾ, ਉਸ ਵੇਲੇ ਫੋਕਾ ਬੰਬ ਸੁੱਟ ਕੇ ਇਸ ਕਾਨੂੰਨ ਦਾ ਵਿਰੋਧ ਕੀਤਾ ਜਾਏਗਾ। ਤਾਂ ਉੱਥੇ ਫੋਕਾ ਬੰਬ, ਬੰਦੇ ਮਾਰਨ ਵਾਲਾ ਨਹੀਂ, ਫੋਕਾ ਬੰਬ ਸਿਰਫ ਧਮਾਕੇ ਵਾਲਾ, ਉਹ ਫੋਕਾ ਬੰਬ ਸੁੱਟਣ ਵਾਸਤੇ ਫਿਰ ਜਿਹੜੀ ਡਿਊਟੀ ਲੱਗੀ ਇਸ ਸੰਗਠਨ ਵੱਲੋਂ, ਉਹ ਸੀ ਇੱਕ ਤੇ ਭਗਤ ਸਿੰਘ ਹੋਰਾਂ ਦੀ ਤੇ ਉਹਨਾਂ ਦੇ ਨਾਲ ਸੀ ਬੀਕੇ ਦੱਤ, ਬਟੁਕੇਸ਼ਵਰ ਦੱਤ। ਤਾਂ ਇਹਨਾਂ ਦੋਨਾਂ ਸਾਥੀਆਂ ਨੇ ਉੱਥੇ ਜਾ ਕੇ ਫੋਕਾ ਬੰਬ ਧਮਾਕਾ ਕਰਨਾ ਸੀਗਾ ਤੇ ਅੰਦਰ ਜਾਣ ਵਾਸਤੇ ਫਿਰ ਪਾਸਾਂ ਦੀ ਲੋੜ ਸੀ। ਅਸੈਂਬਲੀ ਦੇ ਵਿੱਚ ਜਾਣ ਵਾਸਤੇ, ਗੈਲਰੀ ਦੇ ਵਿੱਚ ਜਾਣ ਵਾਸਤੇ ਪਾਸ ਚਾਹੀਦੇ ਸੀਗੇ। ਤਾਂ ਉਹਨਾਂ ਨੂੰ ਪਾਸ ਜਿਹੜੇ ਰਲ ਮਿਲ ਕੇ ਉੱਥੇ ਕਿਵੇਂ ਨਾ ਕਿਵੇਂ ਜਿਹੜੇ ਬਣਾ ਕੇ ਦਿੱਤੇ, ਪਾਸ ਲੈ ਕੇ ਦਿੱਤੇ, ਉਹ ਸੀ ਜੈਦੇਵ ਕਪੂਰ, ਇੱਕ ਹੋਰ ਕ੍ਰਾਂਤੀਕਾਰੀ ਸੀ ਇਸੇ ਸੰਗਠਨ ਦਾ ਮੈਂਬਰ, ਜਿਹੜਾ ਕਿ ਹੁਸ਼ਿਆਰਪੁਰ ਦਾ ਰਹਿਣ ਵਾਲਾ ਸੀਗਾ, ਤੇ ਇਹਦੇ ਨਾਲ ਹੀ ਸ਼ਿਵ ਵਰਮਾ, ਜਿਹੜਾ ਭਗਤ ਸਿੰਘ ਹੋਰਾਂ ਦਾ ਸਾਥੀ ਸੀ। ਇਹਨਾਂ ਦੋਨਾਂ ਸਾਥੀਆਂ ਨੇ ਪਾਸ ਲੈ ਕੇ ਦਿੱਤੇ ਤੇ ਇਹਨਾਂ ਨੂੰ ਅੰਦਰ ਐਂਟਰੀ ਕਰਾ ਕੇ ਉਹਨਾਂ ਵਾਲੇ ਪਾਸ ਵੀ ਫੜ ਕੇ ਉਹ ਵਾਪਸ ਆ ਗਏ ਤੇ ਆ ਕੇ ਉਹਨਾਂ ਨੇ ਉਹ ਪਾਸ ਸੀ ਜਿਹੜੇ ਸਾੜ ਦਿੱਤੇ, ਖਤਮ ਕਰ ਦਿੱਤੇ, ਤਾਂ ਜੋ ਕੋਈ ਸਬੂਤ ਨਾ ਰਵੇ। ਤਾਂ ਭਗਤ ਸਿੰਘ ਤੇ ਬੀਕੇ ਦੱਤ ਅੰਦਰ ਚਲੇ ਗਏ। ਤਾਂ ਜਦੋਂ ਇਹ ਦੋ ਕਾਲੇ ਕਾਨੂੰਨ, ਲੋਕ ਵਿਰੋਧੀ ਕਾਨੂੰਨ ਸੀ ਜਿਹੜੇ ਅੰਗਰੇਜ਼ਾਂ ਨੇ ਉੱਥੇ ਲਿਆਂਦੇ, ਤਾਂ ਭਗਤ ਸਿੰਘ ਨੇ ਬੰਬ ਸੁੱਟਿਆ, ਬੀਕੇ ਦੱਤ ਨੇ ਵੀ ਬੰਬ ਸੁੱਟਿਆ, ਇਨਕਲਾਬ ਜ਼ਿੰਦਾਬਾਦ ਦੇ ਨਾਅਰੇ ਲਾਏ, ਸਾਮਰਾਜਵਾਦ ਮੁਰਦਾਬਾਦ ਕਿਹਾ ਤੇ ਆਪਣਾ ਇੱਕ ਪੈਂਫਲੇਟ ਜਿਹਦੇ ਉੱਤੇ ਇਹਨਾਂ ਦੀ ਵਿਚਾਰਧਾਰਾ ਲਿਖੀ ਹੋਈ ਸੀ ਪੂਰੀ ਕਿ ਅਸੀਂ ਸਮਾਜਵਾਦੀ ਵਿਚਾਰਧਾਰਾ ਦਾ ਰਾਜ ਪ੍ਰਬੰਧ ਲੈ ਕੇ ਆਉਣਾ ਚਾਹੁੰਦੇ ਹਾਂ, ਉਹ ਪੈਂਫਲੇਟ ਵੀ ਉੱਥੇ ਸੁੱਟੇ ਗਏ। ਗ੍ਰਿਫਤਾਰੀ ਹੋ ਗਈ ਭਗਤ ਸਿੰਘ ਉੱਤੇ, ਕਿਉਂਕਿ ਇਹ ਕੇਸ ਵੀ ਸੀ ਤੇ ਲਾਹੌਰ ਵਾਲਾ ਜਿਹੜਾ ਸਾਂਡਰਸ ਵਾਲਾ ਕਤਲ ਕੇਸ ਵੀ ਸੀ, ਹੋਰ ਕੇਸ ਸੀ ਕਿੰਨੇ, ਉਹ ਪਾ ਕੇ ਉਹਨਾਂ ਨੂੰ ਤਾਂ ਫਾਂਸੀ ਦੇ ਤਖਤੇ ਤੱਕ ਲੈ ਕੇ ਗਈ ਅੰਗਰੇਜ਼ਾਂ ਦੀ ਸਰਕਾਰ। ਤੇ ਬੀਕੇ ਦੱਤ, ਜਿਨ੍ਹਾਂ ਦਾ 18 ਨਵੰਬਰ ਨੂੰ ਜਨਮ ਦਿਨ ਹੈ, ਇਹ ਬੀਕੇ ਦੱਤ ਨੂੰ ਫਿਰ ਇਹਨਾਂ ਦੇ ਜਿਹੜੇ ਇਹਨਾਂ ਦੇ ਉੱਤੇ ਦੋਸ਼ ਲੱਗੇ, ਉਹਨਾਂ ਦੇ ਮੁਤਾਬਕ ਇਹਨਾਂ ਨੂੰ ਕਾਲੇ ਪਾਣੀ ਦੀ ਸਜ਼ਾ ਹੋ ਗਈ। ਕਾਲੇ ਪਾਣੀ ਦੀ ਸਜ਼ਾ ਜਿਹੜੀ ਸੈਲੂਲਰ ਜੇਲ੍ਹ, ਜਿਹੜੀ ਬੜੀ ਬਦਨਾਮ ਜੇਲ੍ਹ ਹੈ, ਜਿੱਥੇ ਦੇਸ਼ ਭਗਤਾਂ ਨੂੰ ਡੰਗਰਾਂ ਵਾਂਗੂ ਉਹਨਾਂ ਤੋਂ ਕੰਮ ਲਿਆ ਜਾਂਦਾ ਸੀ, ਕੋਹਲੂ ਜੋੜਿਆ ਜਾਂਦਾ ਸੀ ਬਲਦਾਂ ਦੀ ਥਾਂ ਦੇ ਉੱਤੇ, ਮੁੰਜ ਕੁੱਟਣੀ ਤੇ ਮੁੰਜ ਬਾਣ ਵੱਟਣਾ, ਡਾਂਗਾਂ ਮਾਰਨੀਆਂ, ਤਸੀਹੇ ਦੇਣੇ, ਜਾਗਦੇ ਰੱਖਣਾ, ਭੁੱਖੇ ਰੱਖਣਾ, ਮਾੜੀ ਖੁਰਾਕ ਦੇਣੀ। ਤਾਂ ਜੇਲ੍ਹ ਦੇ ਵਿੱਚ ਪਹੁੰਚ ਕੇ ਵੀ ਫਿਰ ਜਿਹੜਾ ਸੀਗਾ ਇਹਨਾਂ ਨੇ ਭੁੱਖ ਹੜਤਾਲ ਕੀਤੀ 114 ਦਿਨ ਦੀ ਕਿ ਅਸੀਂ ਬੰਦੇ ਹਾਂ, ਸਾਨੂੰ ਸਾਡੇ ਨਾਲ ਚੰਗੇ ਬੰਦਿਆਂ ਵਾਲਾ ਸਲੂਕ ਕੀਤਾ ਜਾਏ, ਵਧੀਆ ਖਾਣਾ ਦਿੱਤਾ ਜਾਏ। ਤਾਂ ਭਗਤ ਸਿੰਘ ਹੋਰਾਂ ਦੇ ਨਾਲ ਅੱਡ ਅੱਡ ਜੇਲ੍ਹਾਂ 'ਚ ਵੀ ਇਹਨਾਂ ਨੇ 114 ਦਿਨ ਦੀ ਭੁੱਖ ਹੜਤਾਲ ਦਾ ਇਹਨਾਂ ਦਾ ਸਾਨੂੰ ਰਿਕਾਰਡ ਮਿਲਦਾ ਹੈ। ਤਾਂ ਇਸ ਮਹਾਨ ਕ੍ਰਾਂਤੀਕਾਰੀਆਂ ਨੇ ਜਦੋਂ ਅਸੈਂਬਲੀ ਦੇ ਵਿੱਚ ਜਾਣਾ ਸੀਗਾ ਉੱਥੇ ਬੰਬ ਸੁੱਟਣ ਵਾਸਤੇ, ਤਾਂ ਇਹਨਾਂ ਲਈ ਖਾਣੇ ਦਾ ਪ੍ਰਬੰਧ ਜਿਹੜਾ ਕੀਤਾ ਸੀ ਨਾ, ਉਹ ਦੁਰਗਾ ਭਾਬੀ, ਜਿਹੜੀ ਕਿ ਇਹਨਾਂ ਦੇ ਸਾਥੀ ਸੀਗਾ ਭਗਵਤੀ ਚਰਨ ਵੋਹਰਾ, ਉਹਨਾਂ ਦੀ ਜੀਵਨ ਸਾਥਣ ਸੀ, ਪਤਨੀ ਸੀ ਉਹਨਾਂ ਦੀ। ਤੇ ਵੋਹਰਾ ਦੀ ਇਹ ਪਤਨੀ ਹੋਣ ਕਰਕੇ, ਵੋਹਰਾ ਵੱਡਾ ਸੀ, ਇਹ ਸਾਰੇ ਛੋਟੇ ਸੀ, ਤੇ ਸਤਿਕਾਰ ਨਾਲ ਦੁਰਗਾ ਨੂੰ, ਦੁਰਗਾ ਦੇਵੀ ਨੂੰ ਦੁਰਗਾ ਭਾਬੀ ਕਹਿ ਕੇ ਬੁਲਾਉਂਦੇ ਸੀਗੇ। ਤਾਂ ਦੁਰਗਾ ਭਾਬੀ ਨੇ ਖਾਣੇ ਦਾ ਪ੍ਰਬੰਧ ਕੀਤਾ ਸੀ ਤੇ ਜੈਦੇਵ ਕਪੂਰ ਹੋਰਾਂ ਨੇ ਤੇ ਸ਼ਿਵ ਵਰਮਾ ਹੋਰਾਂ ਨੇ ਪਾਸਾਂ ਦਾ ਪ੍ਰਬੰਧ ਕੀਤਾ, ਐਂਟਰੀ ਕਰਾਈ ਤੇ ਅੰਦਰ ਚਲੇ ਗਏ, ਬੰਬ ਸੁੱਟਿਆ ਗਿਆ, ਸਾਰਾ ਕੁਝ ਹੋ ਗਿਆ। ਤਾਂ ਉਸ ਤੋਂ ਬਾਅਦ ਜਦੋਂ ਇਹ ਜੇਲ੍ਹ ਜਾਂਦੇ ਨੇਗੇ ਤਾਂ ਭਗਤ ਸਿੰਘ ਹੋਰੇ ਤਾਂ ਫਾਂਸੀ ਦੇ ਤਖਤੇ ਤੱਕ ਚਲੇ ਗਏ। ਕਹਾਣੀ ਮੁਕਾਈਏ ਆਪਾਂ, ਗੱਲ ਮੁਕਾਈਏ, ਤਾਂ ਇਹ ਬੀਕੇ ਦੱਤ ਸੀ ਜਿਹੜਾ ਫੇਰ ਰਿਹਾ ਵੀ ਹੋਇਆ ਜੇਲ੍ਹ ਦੇ ਵਿੱਚੋਂ, ਆਜ਼ਾਦੀ ਆ ਗਈ ਹੈ। ਪਰ ਆਜ਼ਾਦੀ ਤੋਂ ਬਾਅਦ ਜਿਹੜੇ ਲੋਕਾਂ ਦੇ ਹੱਥ ਰਾਜ ਪ੍ਰਬੰਧ ਆਇਆ, ਉਹ ਵੀ ਆਪਾਂ ਨੂੰ ਪਤਾ ਹੈ ਕਿ ਜਿਹੜੀਆਂ ਵੀ ਸਰਕਾਰਾਂ ਆਈਆਂ, ਉਹਨਾਂ ਨੇ ਇਹਨਾਂ ਸ਼ਹੀਦਾਂ ਦੇ ਸੁਪਨਿਆਂ ਨੂੰ ਰੋਲਿਆ ਹੈ। ਤੇ ਅੱਜ ਅਸੀਂ ਵੇਖ ਰਹੇ ਹਾਂ ਕਿ ਜਿਹੋ ਜਿਹੇ ਕਾਨੂੰਨ ਅੰਗਰੇਜ਼ ਲੈ ਕੇ ਆਉਂਦੇ ਸੀਗੇ ਲੋਕਾਂ ਨੂੰ ਦਬਾਉਣ ਲਈ, ਕੁੱਟਣ ਲਈ, ਲੁੱਟਣ ਲਈ, ਉਹੋ ਜਿਹੇ ਕਾਨੂੰਨ ਹੁਣ ਸਰਕਾਰਾਂ ਲੈ ਕੇ ਆ ਰਹੀਆਂ। ਕਦੇ ਕੋਈ ਕਾਨੂੰਨ ਖੇਤੀ ਸੰਬੰਧੀ ਆ ਜਾਂਦਾ, ਕਦੇ ਕੋਈ ਹੋਰ ਲੈਂਡ ਪੂਲਿੰਗ ਵਾਲਾ ਆ ਜਾਂਦਾ, ਕਦੇ ਕੋਈ ਆਉਂਦਾ, ਕਦੇ ਕੋਈ ਆਉਂਦਾ, ਕਾਨੂੰਨ ਉਹੋ ਜਿਹੇ ਹੀ ਆਉਂਦੇ ਨੇ ਹੁਣ ਵੀ। ਤਾਂ ਇਹਨਾਂ ਸ਼ਹੀਦਾਂ ਦੇ ਸੁਪਨੇ ਆ ਜਿਹੜੇ ਉਹ ਪੂਰੇ ਨਹੀਂ ਹੋਏ ਹੈਗੇ। ਤਾਂ ਬੀਕੇ ਦੱਤ ਸੀਗਾ ਜਿਹੜਾ ਫਿਰ ਬਾਅਦ ਦੇ ਵਿੱਚ ਬਿਮਾਰ ਵੀ ਰਹਿਣ ਲੱਗਿਆ ਟੀਬੀ ਦੀ ਬਿਮਾਰੀ। ਟੀਬੀ ਦੀ ਬਿਮਾਰੀ ਕਿਹਨੂੰ ਲੱਗਦੀ ਹੁੰਦੀ ਹੈ? ਜਿਹਨੂੰ ਪੂਰੀ ਖੁਰਾਕ ਨਾ ਮਿਲੇ। ਤਾਂ ਟੀਬੀ ਦੀ ਬਿਮਾਰੀ ਹੈ ਜਿਹੜੀ ਇਹਨੂੰ ਲੱਗੀ ਤੇ ਫਿਰ ਇਹ ਏਮਜ਼ ਦਿੱਲੀ ਦੇ ਵਿੱਚ, ਜਿਹੜਾ ਇੱਕ ਵੱਡਾ ਹਸਪਤਾਲ ਆ, ਉਹਦੇ ਵਿੱਚ ਇਲਾਜ ਵੀ ਹੋਇਆ, ਪਰ ਉੱਥੇ ਲੰਬੀ ਬਿਮਾਰੀ ਤੋਂ ਬਾਅਦ ਇਹਨਾਂ ਦੀ ਮੌਤ ਹੋ ਗਈ। ਤੇ ਮੌਤ ਤੋਂ ਪਹਿਲਾਂ ਜਿਹੜੀ ਬੀਕੇ ਦੱਤ ਹੋਰਾਂ ਦੀ ਇੱਛਾ ਸੀਗੀ ਕਿ ਮੇਰਾ ਮੌਤ ਤੋਂ ਬਾਅਦ ਮੇਰਾ ਜਿਹੜਾ ਸੰਸਕਾਰ ਹੈ ਉਹ ਸ਼ਹੀਦ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਹੋਰਾਂ ਦੀ ਸਮਾਧੀ ਦੇ ਕੋਲੇ, ਜਿਹੜੀ ਕਿ ਪੰਜਾਬ ਦੇ ਵਿੱਚ ਹੁਸੈਨੀ ਵਾਲਾ ਫਿਰੋਜ਼ਪੁਰ ਦੇ ਪਰਲੇ ਪਾਸੇ ਹੈ, ਪਾਕਿਸਤਾਨ ਦੇ ਬਾਰਡਰ ਦੇ ਉੱਤੇ ਸਤਲੁਜ ਦਰਿਆ ਦੇ ਕੰਢੇ, ਕਿ ਮੇਰਾ ਸੰਸਕਾਰ ਉਹਨਾਂ ਦੇ ਕੋਲੇ ਹੀ ਕੀਤਾ ਜਾਵੇ, ਕਿਉਂਕਿ ਅਸੀਂ ਜਿਉਂਦੇ ਜੀ ਇਕੱਠੇ ਰਹੇ ਹਾਂ ਤੇ ਮਰਨ ਤੋਂ ਬਾਅਦ ਵੀ ਅਸੀਂ ਇਕੱਠੇ ਰਹਿਣਾ ਚਾਹੁੰਦੇ ਹਾਂ। ਤਾਂ ਇਹ ਬੀਕੇ ਦੱਤ ਦੀ ਜਿਹੜੀ ਅੰਤਮ ਇੱਛਾ ਸੀ। ਤਾਂ ਉਹਨਾਂ ਦੀ ਮੌਤ ਤੋਂ ਬਾਅਦ ਫਿਰ ਉਹਨਾਂ ਨੂੰ ਹੁਸੈਨੀ ਵਾਲੇ ਲਿਆਂਦਾ ਗਿਆ, ਫਿਰੋਜ਼ਪੁਰ ਲਿਆਂਦਾ ਗਿਆ। 20 ਜੁਲਾਈ 1965 ਨੂੰ 54 ਸਾਲ ਦੀ ਉਮਰ ਦੇ ਵਿੱਚ ਇਹਨਾਂ ਦੀ ਮੌਤ ਹੋ ਗਈ ਸੀਗੀ। ਤਾਂ ਉਹਨਾਂ ਦੀ ਡੈੱਡ ਬਾਡੀ ਨੂੰ, ਉਹਨਾਂ ਦੀ ਲਾਸ਼ ਨੂੰ ਇੱਥੇ ਲਿਆ ਕੇ ਪੰਜਾਬ ਦੀ ਧਰਤੀ ਦੇ ਉੱਤੇ ਭਗਤ ਸਿੰਘ ਦੀ ਸਮਾਧੀ ਦੇ ਉਰਲੇ ਪਾਸੇ ਨਾਲ ਹੀ ਇਹਨਾਂ ਦਾ ਅੰਤਮ ਸੰਸਕਾਰ ਕੀਤਾ ਗਿਆ। ਤਾਂ ਇਸ ਮਹਾਨ ਸ਼ਹੀਦ ਦੀਆਂ ਅਸੀਂ ਅੱਜ ਇਹ ਗੱਲਾਂ ਤਾਂ ਯਾਦ ਕੀਤੀਆਂ ਕਿ 18 ਨਵੰਬਰ ਉਹਨਾਂ ਦਾ ਜਨਮ ਦਿਨ ਹੁੰਦਾ ਹੈ, ਉਹਨਾਂ ਦਾ ਜਨਮ ਲੈਣਾ ਸਾਰਥਕ ਹੋਇਆ ਤੇ ਸਾਡਾ ਵੀ ਇਹ ਫਰਜ਼ ਬਣ ਜਾਂਦਾ ਹੈ ਕਿ ਇਹੋ ਜਿਹੇ ਵਿਚਾਰਧਾਰਾ ਨੂੰ ਅੱਗੇ ਰਲ ਕੇ ਇਹਨੂੰ ਹੋਰ ਲੋਕਾਂ ਤੱਕ ਵੰਡੀਏ, ਇਹਨੂੰ ਸ਼ੇਅਰ ਕਰ ਦਈਏ, ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਆਪਣੀ ਰਾਏ ਦੇ ਦਿਆ ਕਰੋ। ਤੇ ਦੂਸਰਾ ਮੇਰੀ ਬੇਨਤੀ ਇਹ ਹੈ ਕਿ ਮੇਰਾ ਨਾਮ Meghraj Ralla, ਮੇਰੇ ਚੈਨਲ ਦਾ ਨਾਮ ਵੀ Meghraj Ralla ਹੈ। ਇਹਨੂੰ ਸਬਸਕ੍ਰਾਈਬ ਕਰਕੇ YouTube channel ਨੂੰ ਮੈਨੂੰ ਆਪਦਾ ਦੋਸਤ ਬਣਾ ਲਿਆ ਕਰੋ, ਤਾਂ ਜੋ ਰਲ ਮਿਲ ਕੇ ਪ੍ਰਚਾਰ ਹੁੰਦਾ ਰਹੇ। ਹੋਰ ਮੇਰੀ ਕੋਈ ਭੁੱਖ ਨਹੀਂ ਹੈ। ਤਾਂ ਇਹ ਮੇਰੀ ਬੇਨਤੀ ਹੈ ਤੁਹਾਨੂੰ। ਆਸ ਕਰਦਾ ਹਾਂ ਕਿ ਤੁਹਾਨੂੰ ਇਹ ਗੱਲ ਚੰਗੀ ਲੱਗੀ ਹੋਏਗੀ ਤੇ ਤੁਸੀਂ ਮੈਨੂੰ ਆਪਣਾ ਸਾਥੀ ਬਣਾ ਕੇ ਇਸ ਪ੍ਰਚਾਰ ਦੇ ਵਿੱਚ ਜੁਟੋਗੇ। ਬਹੁਤ ਬਹੁਤ ਧੰਨਵਾਦ।